ਸਤਿ ਸ਼੍ਰੀ ਅਕਾਲ, ਮੈਂ Ramandeep, Dastak ਸੁਣ ਰਹੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਦੋ ਤਿੰਨ ਗੱਲਾਂ ਖਾਸ ਜਿਹੜੀਆਂ ਮੈਂ ਪਿਛਲੇ ਦਿਨੀ ਮਹਿਸੂਸ ਕੀਤੀਆਂ, ਆਪਦੇ ਆਪ ਨਾਲ ਉਹ ਸਵਾਲ ਜਵਾਬ ਕੀਤੇ ਉਹਨਾਂ ਗੱਲਾਂ ਨੂੰ ਲੈ ਕੇ, ਤੇ ਉਹੀ ਦੋ ਚਾਰ ਗੱਲਾਂ ਮੈਂ ਆਪਦੇ ਸੁਣਨ ਵਾਲਿਆਂ ਨਾਲ, ਖਾਸ ਕਰ ਭੈਣਾਂ ਨਾਲ ਮੈਂ ਕਰਨੀਆਂ ਚਾਹੁੰਦੀ ਹਾਂ। ਤੇ ਕਿਸੇ ਭੈਣ ਨਾਲ ਗੱਲ ਹੋ ਰਹੀ ਸੀਗੀ ਤਾਂ ਉਹਨੇ ਦੱਸਿਆ ਕਿ ਮੇਰਾ ਨਾ ਹੁਣ ਉਹਨਾਂ ਦੇ ਹਸਬੈਂਡ, ਮੇਰਾ, ਮੇਰਾ ਖਿਆਲ ਆ ਤਿੰਨ ਚਾਰ ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ। ਉਹ ਕਹਿੰਦੀ ਮੇਰਾ ਨਾ ਹੁਣ ਕੁਛ ਵੀ ਉਸ ਤਰ੍ਹਾਂ ਦਾ ਵੀ ਮੈਂ ਆਪਦੇ ਲਈ ਜਿਵੇਂ ਮੈਂ ਕੁਛ ਖਾਣਾ ਪੀਣਾ, ਕੁਛ ਬਣਾਉਣਾ, ਤਾਂ ਉਹ ਉਤਸ਼ਾਹ ਨਹੀਂ ਰਿਹਾ ਮੇਰੇ 'ਚ। ਤੇ ਬੱਚੇ ਉਹਨਾਂ ਦੇ ਵਿਦੇਸ਼ਾਂ 'ਚ ਸੈਟਲ ਨੇ ਤੇ ਆਪ ਉਹ ਇੱਧਰ ਇਕੱਲੇ ਹੀ ਰਹਿ ਰਹੇ ਨੇ। ਚਲੋ ਕੋਈ ਨਾ ਕੋਈ ਹੋਰ ਭੈਣ ਭਾਈ ਜਾਂ ਕੋਈ ਹੋਰ ਰਿਸ਼ਤੇਦਾਰ ਉਹਨਾਂ ਕੋਲ ਆਉਂਦਾ, ਉਹਨਾਂ ਦੇ ਮਤਲਬ ਇਕੱਲੇ ਉਹਨਾਂ ਨੂੰ ਨਹੀਂ ਛੱਡਦੇ, ਪਰ ਫਿਰ ਵੀ ਉਹ ਜਿਵੇਂ ਉਹਨੇ ਦੱਸਿਆ ਕਿ ਮੇਰਾ ਨਾ ਕੁਛ ਵੀ ਆਪਦੇ ਲਈ ਕਰਨ ਨੂੰ, ਉਸ ਉਤਸ਼ਾਹ ਨਾਲ ਕਰਨ ਨੂੰ ਜੀਅ ਨਹੀਂ ਕਰਦਾ। ਤੇ ਇੱਕ ਤਾਂ ਇਹ ਗੱਲ ਸੀਗੀ ਮੇਰੇ ਦਿਮਾਗ 'ਚ। ਦੂਸਰੀ ਗੱਲ ਸੀਗੀ ਕਿ ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀਗਾ, ਉਹ ਕਹਿੰਦੀ ਕਿ ਮੇਰੇ ਹਸਬੈਂਡ ਦੇ ਇਸ ਤਰ੍ਹਾਂ ਕਰਕੇ ਮੈਨੂੰ ਪਤਾ ਲੱਗਿਆ ਕਿ ਬਾਹਰ ਕਿਤੇ ਸੰਬੰਧ ਹੈਗੇ ਨੇ, ਤੇ ਉਸ ਵਜ੍ਹਾ ਕਰਕੇ ਉਹ ਕਹਿੰਦੀ ਵੀ ਮੈਂ ਬਹੁਤ ਪਰੇਸ਼ਾਨ ਆ। ਸੋ ਇਹ ਦੋ ਤਿੰਨ ਗੱਲਾਂ ਮੇਰੇ ਨਾਲ ਜਦੋਂ ਹੋਈਆਂ ਹਨਾ, ਤਾਂ ਮੈਂ ਇਹਨਾਂ ਨੂੰ ਆਪਣੇ ਆਪ ਨਾਲ ਸਵਾਲ ਜਵਾਬ ਕਰਕੇ ਆਪਦੀ ਜਿੰਨੀ ਕੁ ਮੇਰੇ ਕੋਲ ਸਮਝ ਹੈਗੀ, ਆਪਦੀ ਜਿੰਨੀ ਕੁ ਮੈਂ ਦੁਨੀਆਂਦਾਰੀ ਨੂੰ ਦੇਖਿਆ ਵਾਚਿਆ ਹਨਾ, ਮਨੁੱਖੀ ਸੰਬੰਧਾਂ ਬਾਰੇ ਜਿੰਨਾ ਕੁ ਪੜ੍ਹਿਆ ਜਾਂ ਇਹ ਰਿਸ਼ਤੇ ਨਾਤਿਆਂ ਨੂੰ, ਤਾਂ ਉਹਦੇ ਆਧਾਰ ਤੇ ਪਹਿਲਾਂ ਤਾਂ ਮੇਰਾ ਉਸ ਭੈਣ ਨੂੰ ਜਾਂ ਉਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਵੀ ਹੈਗੀਆਂ ਨੇ ਉਹਨਾਂ ਨੂੰ ਇਹੀ ਆ ਕਿ ਦੇਖੋ ਜ਼ਿੰਦਗੀ ਹੈ, ਇਹਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਹਨਾ। ਕੁਦਰਤ ਆ, ਜਿਹਨੇ ਜਨਮ ਲੈਣਾ ਉਹਨੇ ਜਾਣਾ ਵੀ ਹੈ। ਉਹਨੇ ਕਿੰਨੀ ਦੇਰ ਇਸ ਦੁਨੀਆ ਤੇ ਰਹਿਣਾ, ਕਿੰਨੀ ਦੇਰ ਸਾਡੇ ਨਾਲ ਰਹਿਣਾ, ਕਿਸੇ ਰਿਸ਼ਤੇ 'ਚ ਬੱਝ ਕੇ ਰਹਿਣਾ ਤੇ ਕਦੋਂ ਤੁਰ ਜਾਣਾ ਹਨਾ। ਇਹਦੇ ਤੇ ਕਿਸੇ ਦੂਜੇ ਦਾ, ਸਾਥੀ ਦਾ ਕੋਈ ਉਹ ਨਹੀਂ ਹੁੰਦਾ, ਜ਼ੋਰ ਨਹੀਂ ਚੱਲਦਾ। ਆਪਾਂ ਚਾਹੁੰਦੇ ਸਾਰੇ ਹੁੰਦੇ ਆ ਕਿ ਸਾਡੇ ਪਰਿਵਾਰ ਦਾ ਹਰ ਇੱਕ ਜੀਅ ਲੰਮੀਆਂ ਉਮਰਾਂ ਮਾਣੇ ਹਨਾ, ਪਰ ਇਹ ਦੁੱਖ ਵੀ ਵੱਡੇ ਨੇ ਹਨਾ। ਇਹ ਵੀ ਨਹੀਂ ਕਿ ਮੈਂ ਜੇ ਕਹਾਂ ਕਿ ਬਸ ਢੀਠ ਹੋ ਜਾਓ, ਕੋਈ ਲੋੜ ਨਹੀਂ, ਆਪਦੀ ਜ਼ਿੰਦਗੀ ਮਜ਼ੇ ਨਾਲ ਜੀਵੋ, ਇਹ ਵੀ ਨਹੀਂ ਹੁੰਦਾ। ਇਹ ਚੀਜ਼ਾਂ ਇੱਕਦਮ ਨਹੀਂ ਹੁੰਦੀਆਂ, ਪਰ ਜੇ ਅਸੀਂ ਆਪਦੇ ਆਪ ਨੂੰ ਸਮਝਾਉਣਾ ਨਾ, ਤਾਂ ਆਪਦੇ ਆਪ ਨੂੰ ਅਸੀਂ ਇਹ ਵੀ ਕਹਿਣਾ ਕਿ ਜਿੱਥੋਂ ਤੱਕ ਹਸਬੈਂਡ ਦੀ ਜ਼ਿੰਦਗੀ ਉਹਨਾਂ ਦੇ ਨਾਲ ਜੁੜੀ ਹੋਈ ਸੀ, ਜਿੰਨੀ ਦੇਰ ਉਹਨਾਂ ਦਾ ਸਾਥ ਸੀ, ਜੇ ਉਹ ਸਾਥ ਬਹੁਤ ਚੰਗਾ ਰਿਹਾ, ਬਹੁਤ ਵਧੀਆ ਨਿਭਦਾ ਰਿਹਾ, ਇੱਕ ਦੂਜੇ ਦੇ ਤੁਸੀਂ ਮਤਲਬ ਇੰਨੇ ਨੇੜੇ ਰਹੇ ਹੋ, ਦੁੱਖ ਸੁੱਖ 'ਚ ਸ਼ਰੀਕ ਰਹੇ ਹੋ, ਇੱਕ ਦੂਜੇ ਨੂੰ ਸਮਝਦੇ ਰਹੇ ਹੋ, ਹੈ ਨਾ, ਸੋਹਣੀ ਜ਼ਿੰਦਗੀ ਜਿਉਂਦੇ ਰਹੇ ਹੋ, ਤਾਂ ਉਹਨਾਂ ਚੀਜ਼ਾਂ ਦਾ ਅਸੀਂ ਉਹਨੂੰ ਚੰਗੀਆਂ ਚੀਜ਼ਾਂ ਨੂੰ, ਉਸ ਚੰਗੇ ਸਮੇਂ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਮੇਰੇ ਹਸਬੈਂਡ ਨੇ ਕਦੇ ਇਹ ਨਹੀਂ ਸੀ ਚਾਹਿਆ ਕਿ ਮੈਂ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਬਣਾ ਲਾਂ, ਇਸ ਤਰ੍ਹਾਂ ਦੀ ਡੱਲ ਆਪਣੇ ਆਪ ਨੂੰ ਬਣਾ ਲਾਂ। ਜੇ ਮੈਂ ਇਸ ਤਰ੍ਹਾਂ ਕਰੂੰਗੀ ਤਾਂ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੂੰ ਤਕਲੀਫ ਹੋਊਗੀ। ਇਹ ਆਪਣੇ ਆਪ ਨੂੰ ਸਮਝਾਉਣ ਦੀ ਗੱਲ ਹੈ। ਇੱਕ ਤਾਂ ਇਹ ਕਿ ਤੁਸੀਂ ਜਦੋਂ ਤੱਕ ਉਹ ਸੀਗੇ, ਤੁਸੀਂ ਆਪਦੇ ਉਹਨਾਂ ਫਰਜ਼ਾਂ ਨੂੰ ਨਿਭਾਇਆ, ਉਸ ਰਿਸ਼ਤੇ ਨੂੰ ਬਖੂਬੀ ਨਿਭਾਇਆ। ਜਦੋਂ ਉਹ ਨਹੀਂ ਹੈਗੇ ਤਾਂ ਇਸ ਵਿੱਚ ਤੁਹਾਡਾ ਕੋਈ ਦੋਸ਼ ਨਹੀਂ। ਹਾਂ, ਇੱਕ ਦੁੱਖ ਜ਼ਰੂਰ ਹੁੰਦਾ ਜਦੋਂ ਕੋਈ ਮਨ ਭਾਉਂਦਾ ਸਾਥੀ ਚਲਿਆ ਜਾਂਦਾ ਤਾਂ ਦੁੱਖ ਜ਼ਰੂਰ ਹੁੰਦਾ। ਆਪਦਾ ਸਾਥੀ ਜਦੋਂ ਚਲਿਆ ਜਾਂਦਾ ਹੈ ਨਾ, ਜਿਹਦੇ ਨਾਲ ਹਰ ਇੱਕ ਤਰ੍ਹਾਂ ਦੀ ਸਾਂਝ ਹੁੰਦੀ ਆ, ਤਾਂ ਬਹੁਤ ਦੁੱਖ ਹੁੰਦਾ। ਪਰ ਇਹ ਨਹੀਂ ਕਿ ਅਸੀਂ ਉਸ ਦੁੱਖ ਨੂੰ ਆਪਦੇ ਅੰਦਰ ਇੰਨਾ ਵਸਾ ਲਈਏ ਕਿ ਅਸੀਂ, ਦੇਖੋ, ਅਸੀਂ ਲੋਕਾਂ 'ਚ ਜਾਂਦੇ ਹਾਂ, ਮਿਲਦੇ ਹਾਂ, ਵਰਤਦੇ ਹਾਂ, ਆਪਾਂ ਹੱਸਦੇ ਵੀ ਹਾਂ, ਆਪਾਂ ਕਿਸੇ ਦੇ ਖੁਸ਼ੀਆਂ 'ਚ ਸ਼ਰੀਕ ਵੀ ਹੁੰਦੇ ਹਾਂ। ਉਹਨਾਂ ਗੱਲਾਂ ਨੂੰ ਅਸੀਂ ਬੇਸ਼ੱਕ ਭਾਵੇਂ ਕੁਛ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ, ਜੇ ਆਪਾਂ ਨੂੰ ਲੱਗਦਾ ਕਿ ਨਹੀਂ ਬਸ ਠੀਕ ਆ ਹੁਣ। ਵੈਸੇ ਤਾਂ ਇਹ ਵੀ ਨਹੀਂ, ਇੰਨਾ ਵੀ ਨਹੀਂ ਕਰਨਾ ਚਾਹੀਦਾ, ਇਹ ਦੁਨੀਆਂਦਾਰੀ ਹੈ, ਇਸੇ ਤਰ੍ਹਾਂ ਹੀ ਚੱਲਦੀ ਹੈ। ਪਰ ਤੁਸੀਂ ਆਪਣੇ ਆਪ ਨੂੰ ਇੰਨਾ ਇਕੱਲੇ ਮਹਿਸੂਸ ਨਹੀਂ ਕਰਵਾਉਣਾ। ਜੇ ਤੁਸੀਂ ਉਹਨਾਂ ਨੂੰ ਇੰਨੀ ਸੋਹਣੀ ਤਰ੍ਹਾਂ ਤੁਹਾਡਾ ਸਾਥ ਨਿਭਿਆ ਤਾਂ ਉਹ ਤੁਹਾਡੇ ਅੰਦਰ ਹੀ ਨੇ, ਉਹ ਕਿਤੇ ਨਹੀਂ ਗਏ। ਸਗੋਂ ਜ਼ਿਆਦਾ ਉਹੀ ਚੀਜ਼ਾਂ ਬਣਾਇਆ ਕਰੋ ਜਿਨ੍ਹਾਂ ਨੂੰ ਬਣਾ ਕੇ ਤੁਹਾਨੂੰ ਲੱਗਦਾ ਕਿ ਉਹ ਬੜੇ ਖੁਸ਼ ਹੁੰਦੇ ਸੀ, ਚਲ ਮੈਂ ਅੱਜ ਆਪਦੇ ਲਈ ਬਣਾਉਣੀ ਆ, ਸਮਝੋ ਅਸੀਂ ਦੋਹੇ ਹੀ ਖਾ ਰਹੇ ਹਾਂ। ਇਹ ਚੀਜ਼ਾਂ ਆਪਦੇ ਆਪ ਨੂੰ ਪੋਜ਼ੀਟਿਵ ਕਰਨ ਲਈ, ਆਪਦੇ ਆਪ ਨੂੰ ਉਤਸ਼ਾਹਿਤ ਕਰਨ ਲਈ ਜ਼ਰੂਰੀ ਹੈ। ਦੇਖੋ, ਬੱਚੇ ਵਿਦੇਸ਼ਾਂ 'ਚ ਰਹਿੰਦੇ ਨੇ, ਹੈ ਨਾ, ਉਹ ਆਪਦਾ ਮਾਵਾਂ ਨੂੰ ਦੁੱਖ ਹੁੰਦਾ, ਇਕੱਲੀਆਂ ਰਹਿ ਜਾਂਦੀਆਂ, ਕਿਉਂਕਿ ਮਾਵਾਂ ਦੀ ਦੁਨੀਆ ਬੱਚਿਆਂ ਤੱਕ ਹੁੰਦੀ ਹੈ, ਪਰ ਉਹਨਾਂ ਦੀ ਅਗਾਂਹ ਆਪਣੀ ਇੱਕ ਦੁਨੀਆ ਹੈ ਨਾ। ਹੁਣ ਉਹ ਇਸ ਉਮਰ 'ਚ ਆ ਗਏ ਨੇ ਕਿ ਉਹਨਾਂ ਨੇ ਆਪਦੀ ਅਗਾਂਹ ਵਾਲੀ ਜ਼ਿੰਦਗੀ ਜਿਹੜੀ ਵਿਉਂਤਣੀ ਹੁੰਦੀ ਹੈ, ਆਪਦੇ ਕੰਮਾਂ ਕਾਰਾਂ ਨੂੰ ਦੇਖਣਾ ਹੁੰਦਾ। ਸਾਡੇ ਨਾਲ ਉਹ ਇਮੋਸ਼ਨਲੀ ਅਟੈਚ ਹੁੰਦੇ ਨੇ, ਕਿਤੇ ਨਾ ਕਿਤੇ ਸਾਨੂੰ ਕੋਈ ਸਾਡੇ ਨਾਲ ਸਲਾਹ ਮਸ਼ਵਰਾ ਵੀ ਕਰਦੇ ਨੇ, ਜਾਂ ਆਪਾਂ ਵੀ ਕਈ ਵਾਰ ਉਹਨਾਂ ਨੂੰ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਹਨਾਂ ਨਾਲ ਕਰਦੇ ਹਾਂ, ਹੈ ਨਾ। ਪਰ ਉਹਨਾਂ ਦਾ ਉਹਨਾਂ ਦਾ ਨਵਾਂ ਸਫ਼ਰ ਸ਼ੁਰੂ ਹੋ ਚੁੱਕਿਆ ਹੁੰਦਾ ਅਤੇ ਆਪਣੀ ਜਿਹੜੀ ਜ਼ਿੰਦਗੀ ਹੈ, ਜਿਹੜੀ ਰਹਿੰਦੀ ਉਮਰ ਆ, ਅਸੀਂ ਉਹਨੂੰ ਕਿਵੇਂ ਚਲਾਉਣਾ, ਉਹਨੂੰ ਕਿਵੇਂ ਵਿਉਂਤਣਾ, ਉਹ ਆਪਣੇ ਹੱਥ 'ਚ ਆ। ਸਭ ਤੋਂ ਪਹਿਲਾਂ ਤਾਂ ਉਸੇ ਤਰ੍ਹਾਂ ਆਪਦਾ ਉੱਠੋ, ਸਵੇਰੇ ਉੱਠੋ, ਜੋ ਜੋ ਵੀ ਤੁਹਾਡੇ ਰੁਝੇਵੇਂ ਨੇ, ਜਿਵੇਂ ਜੋ ਵੀ ਤੁਸੀਂ ਕਰਦੇ ਹੋ, ਜੇ ਤੁਸੀਂ ਵਰਕਿੰਗ ਹੋ ਤਾਂ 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 ਤੁਹਾਡੇ ਕੋਲ ਬਹੁਤ ਸਾਰੇ ਕੰਮ ਹੁੰਦੇ ਆ, ਨਾ, ਤੁਸੀਂ ਔਨ ਟਾਈਮ ਉੱਠ ਕੇ ਜਾਂਦੇ ਹੋ, ਡਿਊਟੀ ਕਰਨ ਜਾਂਦੇ ਹੋ। ਅਤੇ ਜੇ ਤੁਸੀਂ ਘਰੇ ਰਹਿ ਰਹੇ ਹੋ ਤਾਂ ਉਸੇ ਤਰ੍ਹਾਂ ਦਾ ਆਪਦਾ ਬਣਾ ਲਓ ਇੱਕ ਟਾਈਮ ਟੇਬਲ ਬਣਾ ਲਓ, ਆਪਦੇ ਲਈ ਵਧੀਆ ਖਾਣਾ ਪੀਣਾ ਬਣਾਓ, ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖੋ। ਇਹੀ ਸਾਡੇ ਗ੍ਰੰਥਾਂ 'ਚ ਵੀ ਲਿਖਿਆ ਵੀ ਕਿਸੇ ਵੀ ਹਾਲਾਤ ਦੇ ਵਿੱਚ ਤੁਸੀਂ ਡੋਲਣਾ ਨਹੀਂ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਦੁਨੀਆ ਦੀ, ਜਿਵੇਂ ਤੁਸੀਂ ਉਸ ਭੈਣ ਨੇ ਮੈਨੂੰ ਕਿਹਾ ਸੀ ਕਿ ਲੋਕ ਜਿਉਣ ਨਹੀਂ ਦਿੰਦੇ। ਲੋਕ ਕੌਣ ਹੁੰਦੇ ਨੇ? ਜਿਨ੍ਹਾਂ ਬਾਰੇ ਤੁਸੀਂ ਸੋਚ ਰਹੇ ਹੋ ਉਹਨਾਂ ਲਈ ਤੁਸੀਂ ਵੀ ਲੋਕ ਹੋ। ਜੇ ਤੁਸੀਂ ਕਿਸੇ ਨੂੰ ਕੁਛ ਨਹੀਂ ਕਹਿ ਰਹੇ, it means ਇਹ ਸਮਝੋ ਕਿ ਉਹਨਾਂ ਨੂੰ ਵੀ ਕੋਈ ਪਈ ਨਹੀਂ। ਉਹ ਆਪਣੇ ਮਨ ਦਾ ਇੱਕ ਵਹਿਮ ਹੁੰਦਾ ਕਿ ਜੇ ਆਹ ਕੀਤਾ ਤਾਂ ਲੋਕ ਕੀ ਕਹਿਣਗੇ। ਇੱਥੇ ਤਾਂ ਇਸ ਤਰ੍ਹਾਂ ਦੀ ਦੁਨੀਆ ਵੀ ਹੈਗੀ ਹੈ, ਹੱਦੋਂ ਵੱਧ ਬੇਸ਼ਰਮੀ ਧਾਰ ਕੇ ਜਿਉ ਰਹੀ ਆ, ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਜਿੱਥੇ ਦੇਖ ਕੇ ਦੂਜਿਆਂ ਦਾ ਸਿਰ ਜਿਹੜਾ ਹੈਗਾ ਸ਼ਰਮ ਨਾਲ ਝੁਕ ਜਾਂਦਾ। ਉਹ ਲੋਕ ਸਗੋਂ ਬਹੁਤਾ ਵਧੀਆ ਜਿਉਂਦੇ ਆ। ਸੋ ਉਹਨਾਂ ਭੈਣਾਂ ਨੂੰ ਮੇਰੀ ਬੇਨਤੀ ਹੈਗੀ ਆ ਵੀ ਨਹੀਂ, ਆਪਦੇ ਆਪ ਨੂੰ ਇੰਨਾ ਇਕੱਲਤਾ 'ਚ ਨਹੀਂ ਲੈ ਕੇ ਜਾਣਾ, ਆਪਦੇ ਆਪ ਨੂੰ ਜਿਉਣਾ ਸਿਖਾਉਣਾ। ਉਹ ਟਾਈਮ ਉਹ ਸੀ ਤੁਹਾਡਾ ਸੋਹਣਾ ਨਿਕਲ ਗਿਆ, ਤੇ ਹੁਣ ਜਿਹੜਾ ਟਾਈਮ ਆ ਉਹ ਸਿਰਫ ਤੁਹਾਡਾ, ਪਰਮਾਤਮਾ ਨੇ ਇਹ ਜ਼ਿੰਦਗੀ ਸਿਰਫ ਤੁਹਾਡੀ ਲਿਖੀ ਹੈ ਤੇ ਤੁਸੀਂ ਇਹਨੂੰ ਸੋਹਣੀ ਤਰ੍ਹਾਂ ਜਿਉਣਾ। ਆਪਦੇ ਲਈ ਮਨਪਸੰਦ ਖਾਓ, ਆਪਦੇ ਲਈ ਮਨਪਸੰਦ ਕੱਪੜੇ ਪਾਓ, ਜਿਵੇਂ ਦੇ ਤੁਹਾਨੂੰ ਚੰਗੇ ਲੱਗਦੇ ਆ। ਜੇ ਤੁਸੀਂ ਵਧੀਆ ਅਫੋਰਡ ਕਰ ਸਕਦੇ ਹੋ ਤਾਂ ਵਧੀਆ ਰਹਿਣਾ ਸਹਿਣਾ ਕਰਨਾ ਚਾਹੀਦਾ। ਇਹੋ ਜਿਹੀਆਂ ਗੱਲਾਂ ਬਾਰੇ ਬਹੁਤਾ ਨਹੀਂ ਸੋਚਣਾ ਚਾਹੀਦਾ। ਦੇਖੋ, ਜਿਹੜਾ ਦੁੱਖ ਆ ਉਹ ਤਾਂ ਤੁਸੀਂ ਉਸ ਚੋਂ ਤਾਂ ਨਿਕਲ ਗਏ, ਹੈ ਨਾ? ਤੁਸੀਂ ਆਪਦੇ ਆਪ ਨੂੰ ਇੱਕ ਤਰ੍ਹਾਂ ਨਾਲ ਸਟੇਬਿਲਿਟੀ ਅੰਦਰ ਆ ਗਈ ਆ ਉਹਨਾਂ ਚੀਜ਼ਾਂ ਨੂੰ ਲੈ ਕੇ ਕਿ ਉਹ ਪਹਿਲਾਂ ਤੁਹਾਡੇ ਨਾਲ ਸੀਗੇ, ਹੁਣ ਉਹ ਨਹੀਂ ਹੈਗੇ, ਉਹ ਚਲੇ ਗਏ, ਮੈਂ ਇਕੱਲੀ ਹਾਂ। ਪਰ ਹੁਣ ਇਸ ਚੀਜ਼ ਨੂੰ, ਇਸ ਇਕੱਲਤਾ ਨੂੰ, ਇਕੱਲੇਪਣ ਨੂੰ ਕਿਵੇਂ ਲੰਘਾਉਣਾ, ਇਹ ਆਪਣੇ ਹੱਥ 'ਚ ਹੋਣਾ ਚਾਹੀਦਾ। ਤੁਸੀਂ ਸ਼ੁਕਰ ਕਰੋ ਇਸ ਗੱਲ ਦਾ ਪਰਮਾਤਮਾ ਦਾ ਕਿ ਉਹ ਤੁਹਾਡੇ ਲਈ ਵਫਾਦਾਰ ਸੀਗੇ, ਤੁਹਾਡੇ ਲਈ ਜਿਉਂਦੇ ਸੀਗੇ, ਤੁਹਾਡੇ ਨਾਲ ਜਿਉਂਦੇ ਸੀਗੇ। ਤੁਸੀਂ ਉਹਨਾਂ ਭੈਣਾਂ ਤੋਂ ਚੰਗੇ ਹੋ ਜਿਨ੍ਹਾਂ ਦੇ ਹਸਬੈਂਡ ਉਹਨਾਂ ਦੇ ਹੁੰਦਿਆਂ ਸੁੰਦਿਆਂ ਬਾਹਰੀ ਰਿਸ਼ਤੇ ਨਿਭਾ ਰਹੇ ਹੁੰਦੇ ਆ। ਬੇਸ਼ੱਕ ਉਹ ਕੋਈ ਵੀ ਦਲੀਲ ਦੇਣ, ਕੋਈ ਵੀ ਗੱਲ ਕਰਨ ਤੇ ਕਹਿਣ, ਉਹਦਾ ਕੋਈ ਆਪਦਾ ਕਾਰਨ ਦੱਸਣ, ਪਰ ਫਿਰ ਵੀ ਉਹਨਾਂ ਭੈਣਾਂ ਨਾਲੋਂ, ਉਹਨਾਂ ਔਰਤਾਂ ਨਾਲੋਂ ਤੁਸੀਂ ਕਈ ਦਰਜੇ ਬਿਹਤਰ ਹੋ। ਸੋ ਆਪਦੇ ਲਈ ਜ਼ਰੂਰੀ ਹੈ ਕਿ ਜਿਉਈਏ, ਖੁਸ਼ੀ-ਖੁਸ਼ੀ ਜਿਉਈਏ। ਲੋਕ ਕੁਛ ਵੀ ਨਹੀਂ ਹੁੰਦੇ, ਲੋਕ ਇੱਕ ਐਵੇਂ ਸਾਡੇ ਮਨ ਦਾ ਵਹਿਮ ਹੁੰਦਾ ਕਿ ਉਹ ਕੀ ਕਹਿਣਗੇ, ਉਹ ਕੀ ਕਹਿਣਗੇ। ਉਹਨਾਂ ਨੇ ਚਾਰ ਦਿਨ ਕੋਈ ਕੁਛ ਕਹਿਣਾ ਹੁੰਦਾ, ਜੇ ਕਹਿਣ ਵਾਲੀ ਗੱਲ ਹੋਵੇ, ਅਦਰਵਾਈਜ਼ ਉਹਨਾਂ ਨੂੰ ਨਵਾਂ ਟੌਪਿਕ ਮਿਲ ਜਾਂਦਾ। ਉਹ ਬਹੁਤੀ ਦੇਰ ਇੱਕ ਥਾਂ ਤੇ ਖੜ੍ਹੇ ਨਹੀਂ ਰਹਿੰਦੇ। ਲੋਕ ਮਸਾਲਾ ਪਸੰਦ ਕਰਦੇ ਆ, ਅੱਜ ਕਿਸੇ ਦੀ ਗੱਲ ਸੁਣੀ, ਉਸ ਤੋਂ ਅਗਲੇ ਦਿਨ ਕਿਸੇ ਹੋਰ ਦੀ। ਸੋ ਵਧੀਆ ਜਿਉ। ਤੇ ਦੂਜਾ ਜਿਹੜਾ ਮੇਰੀ ਭੈਣ ਨੇ ਮੈਨੂੰ ਦੱਸਿਆ ਸੀ ਕਿ ਹਸਬੈਂਡ, ਤੇ ਉਹ ਮੈਂ ਹੁਣ ਤੁਹਾਨੂੰ ਦੱਸ ਹੀ ਦਿੱਤਾ ਕਿ ਦੇਖੋ, ਜਿਹੜਾ ਬੰਦਾ ਆਪਣੇ ਪਾਰਟਨਰ ਨੂੰ, ਬੇਸ਼ੱਕ ਉਹ ਔਰਤ ਆ ਜਾਂ ਮਰਦ ਆ, ਜੇ ਵਧੀਆ ਇੱਕ ਦੂਜੇ ਲਈ ਹੈਗੇ ਨੇ, ਉਹ ਇੱਕ ਦੂਜੇ ਨਾਲ ਵਧੀਆ ਨਿਭਾ ਰਹੇ ਨੇ, ਫਿਰ ਵੀ ਕਿਤੇ ਚਲਦੇ ਚਲਦੇ ਐਵੇਂ ਕਿਤੇ ਗੱਡੀ ਇਸ ਤਰ੍ਹਾਂ ਟਰੈਕ ਤੋਂ ਥੱਲੇ ਲੱਥ ਗਈ ਕਿਸੇ ਇੱਕ ਦੀ ਵੀ ਦੋਨਾਂ ਚੋਂ, ਤਾਂ ਉਸ ਚੀਜ਼ ਲਈ ਮਰਨਾ ਨਹੀਂ। ਮਰਨਾ ਇਨ ਦਾ ਸੈਂਸ, ਕਈ ਔਰਤਾਂ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ, ਪਾਗਲ ਹੋ ਜਾਂਦੀਆਂ, ਆਪਦੇ ਆਪ ਨੂੰ ਸਜਾਉਣਾ ਸਵਾਰਨਾ ਬੰਦ ਕਰ ਦਿੰਦੀਆਂ, ਮੇਰਾ ਹਸਬੈਂਡ ਤਾਂ ਮੇਰੇ ਵੱਲ ਧਿਆਨ ਹੀ ਨਹੀਂ ਦਿੰਦਾ ਜਾਂ ਮੇਰੀ ਔਰਤ ਤਾਂ ਬਾਹਰ ਇੰਜੋਏ ਕਰਦੀ ਹੈ, ਹਨਾ। ਸੌ ਗੱਲਾਂ ਹੁੰਦੀਆਂ ਇਸ ਤਰ੍ਹਾਂ ਦੀਆਂ। ਸੋ ਆਪਦੇ ਆਪ ਨੂੰ ਕਹੋ ਕਿ ਮੈਨੂੰ ਮੇਰਾ ਇਸ ਬੰਦੇ ਨਾਲ ਰਿਸ਼ਤਾ ਜੁੜਿਆ, ਮੇਰੇ ਮਨ ਦੀ ਕਲੈਰਿਟੀ ਮੇਰੇ ਕੋਲ ਹੈ, ਹਰ ਰਿਸ਼ਤੇ ਨੂੰ ਮੈਂ ਉਸੇ ਤਰ੍ਹਾਂ ਵੇਖ ਰਹੀ ਹਾਂ ਜਿਵੇਂ ਬਾਕੀ ਦਾ ਪਰਿਵਾਰ ਮੈਨੂੰ ਵੇਖ ਰਿਹਾ। ਮੈਂ ਆਪਦੇ ਹਿੱਸੇ ਦੇ ਕੰਮ ਕਰ ਰਹੀ ਹਾਂ, ਮੈਂ ਆਪਦੇ ਫਰਜ਼ ਜੋ ਵੀ ਹੈਗੇ ਆ ਉਹ ਨਿਭਾ ਰਹੀ ਹਾਂ। ਜਿੱਦਾਂ ਦਾ ਮਾਹੌਲ ਤੁਹਾਨੂੰ ਉਸ ਘਰ 'ਚ ਮਿਲਿਆ, ਮੈਂ ਉਵੇਂ ਦਾ ਜਿਉਂ ਰਹੀ ਹਾਂ। ਜੇ ਫਿਰ ਵੀ ਕੋਈ ਤੁਹਾਨੂੰ ਇਹ ਕਹਿ ਕੇ ਰੱਦ ਕਰਦਾ ਕਿ ਮੈਨੂੰ ਬਾਹਰੋਂ ਧਿਆਨ ਮਿਲਦਾ, ਮੈਨੂੰ ਬਾਹਰੋਂ ਪਿਆਰ ਮਿਲਦਾ, ਮੈਨੂੰ ਬਾਹਰੋਂ ਇਸ ਤਰ੍ਹਾਂ ਉਸ ਤਰ੍ਹਾਂ, ਜੋ ਵੀ ਉਹਨਾਂ ਦਾ ਕਹਿਣਾ, ਤਾਂ ਇਸ ਗੱਲ ਤੇ ਦੁਖੀ ਨਹੀਂ ਹੋਣਾ, ਉਹਨਾਂ ਨੂੰ ਬਾਹਰ ਦੀ ਦੁਨੀਆ ਵੇਖ ਲੈਣ ਦਿਓ। ਬਹੁਤੀਆਂ ਭੈਣਾਂ ਮੇਰੀ ਇਸ ਗੱਲ ਨਾਲ ਅਸਹਿਮਤ ਹੋਣਗੀਆਂ ਕਿ ਇਸ ਤਰ੍ਹਾਂ ਕਿਵੇਂ। ਵੇਖੋ, ਜਿਹੜਾ ਵੀ ਇਨਸਾਨ ਇਸ ਤਰ੍ਹਾਂ ਦਾ ਬਾਹਰੀ ਰਿਸ਼ਤਾ ਨਿਭਾ ਰਿਹਾ ਨਾ, ਉਹਦੇ ਕੋਲ ਸੌ ਢੰਗ ਹੋਣਗੇ। ਤੁਸੀਂ ਉਹਨਾਂ ਦੇ ਉੱਤੇ ਨਾ ਕਾਬੂ ਪਾ ਸਕਦੇ ਹੋ, ਨਾ ਉਹਨਾਂ ਦਾ ਪਿੱਛਾ ਕਰ ਸਕਦੇ ਹੋ, ਨਾ ਉਹਨਾਂ ਨੂੰ ਰੋਕ ਸਕਦੇ ਹੋ। ਤੁਹਾਡੇ ਕੋਲ ਇੱਕੋ ਇੱਕ ਸਹੀ ਰਸਤਾ ਕਿ ਆਪਦੇ ਰਸਤੇ ਤੇ ਸਹੀ ਤੁਰਦੇ ਜਾਓ, ਉਸ ਚੀਜ਼ ਨੂੰ ਆਪਦੇ ਦਿਮਾਗ ਚੋਂ ਕੱਢ ਦਿਓ। ਪਿੱਛੇ ਜਿਹੇ ਨਾ ਮੈਂ ਇੱਕ ਕਵਿਤਾ ਪੜ੍ਹੀ ਸੀਗੀ ਹਿੰਦੀ 'ਚ, ਮੈਨੂੰ ਹੁਣ ਰਾਈਟਰ ਦਾ ਨਾਮ ਭੁੱਲ ਗਿਆ, ਕਿ ਅੱਜ ਕੱਲ੍ਹ ਪਤਨੀਆਂ ਸੌਂਪ ਰਹੀ हैं पतियों को उनकी गर्लफ्रेंड के हाथों ਦੇ ਰਹੀ हैं। ਪੂਰੀ ਕਵਿਤਾ ਹੁਣ ਮੈਨੂੰ ਯਾਦ ਨਹੀਂ, ਮਤਲਬ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਲੈ ਜਾ, ਤੂੰ ਇਹਨੂੰ ਪਸੰਦ ਕੀਤਾ ਨਾ, ਇਹ ਘਰੇ ਇਸ ਤਰ੍ਹਾਂ ਰਹਿੰਦਾ, ਇਸ ਤਰ੍ਹਾਂ ਰਹਿੰਦਾ, ਇਹ ਕਰਦਾ, ਉਹ ਕਰਦਾ, ਤੇ ਜੇ ਫੇਰ ਵੀ ਤੂੰ ਇਹਨੂੰ ਚੁਣਿਆ ਤਾਂ ਤੂੰ ਇਹਨੂੰ ਰੱਖ ਲੈ। ਮਤਲਬ ਬਹੁਤ ਸੋਹਣੀ ਕਵਿਤਾ ਉਹ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਔਰਤ ਦਿਲੋਂ ਕਿਸੇ ਨੂੰ ਕਹਿ ਦਿੰਦੀ ਹੈ ਤੂੰ ਰੱਖ ਲਾ, ਕਿਉਂਕਿ ਜਦੋਂ ਤੁਸੀਂ ਇਹ ਸਮਝ ਜਾਂਦੇ ਹੋ ਨਾ ਜਿਹੜੀ ਬਾਹਰ ਦੀ ਦੁਨੀਆ ਉਹ ਓਨੀ ਕੁ ਹੁੰਦੀ ਹੈ, ਉਹ ਰਿਸ਼ਤੇ ਓਨੇ ਕੁ ਸੋਹਣੇ ਲੱਗਦੇ ਆ। ਆਪਾਂ ਹਮੇਸ਼ਾ ਦੇਖਦੇ ਹਾਂ ਵੀ ਜਿਹੜੀ ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੁੰਦੀ, ਜਿਹੜਾ ਰਿਸ਼ਤਾ ਸਾਡੇ ਕੋਲ ਨਹੀਂ ਹੁੰਦਾ, ਦੂਰੋਂ ਬਹੁਤ ਲੁਭਾਵਣਾ ਲੱਗਦਾ। ਕਈ ਵਾਰ ਕਿਸੇ ਹੋਰ ਨੂੰ ਆਪਦੇ ਵੱਸ 'ਚ ਕਰਨ ਲਈ, ਆਪਦੇ ਵੱਲ ਅਟਰੈਕਟ ਕਰਨ ਲਈ ਵੀ ਔਰਤਾਂ ਜਾਂ ਮਰਦ ਬਹੁਤ ਕੁਛ ਕਰਦੇ ਆ। ਜੇ ਔਰਤ ਕਿਸੇ ਆਦਮੀ ਨੂੰ, ਚੰਗੇ ਭਲੇ ਫੈਮਿਲੀ ਵਾਲੇ ਆਦਮੀ ਨੂੰ ਆਪਣੇ ਵੱਲ ਅਟਰੈਕਟ ਕਰਦੀ ਹੈ, ਤਾਂ ਉਹ ਉਹਨੂੰ ਕੋਈ ਉਹਨੂੰ ਪਸੰਦ ਆ ਗਿਆ ਹੋਈ ਚੀਜ਼ ਹੁੰਦੀ ਆ ਤੇ ਉਹਦੇ ਲਈ ਉਹ ਉਸ ਤਰ੍ਹਾਂ ਦੇ ਢੰਗ ਬਣਾਉਣ ਲੱਗ ਜਾਂਦੀ ਆ। ਤੇ ਜਿਹੜਾ ਬੰਦਾ ਥੋੜ੍ਹਾ ਜਿਹਾ ਵੀ ਨਾ ਸਮਝ ਹੈ, ਜਿਹਨੂੰ ਨਹੀਂ ਪਤਾ ਰਿਸ਼ਤਿਆਂ ਦਾ ਤਾਣਾ ਬਾਣਾ, ਉਹ ਉੱਧਰ ਨੂੰ ਉਲਾਰ ਹੋ ਜਾਂਦਾ।
ਸੋ ਇਸ ਕਰਕੇ ਉਹਨਾਂ ਨੂੰ ਉਹਨਾਂ ਦੇ ਹਾਲ 'ਤੇ ਛੱਡ ਦੇਣਾ ਚਾਹੀਦਾ, ਆਪਣੇ ਆਪ ਨੂੰ ਬੇਹਾਲ ਨਹੀਂ ਕਰਨਾ, ਇਹ ਕੋਈ ਮਸਲਾ ਨਹੀਂ। ਆਪਦੀ ਜ਼ਿੰਦਗੀ ਨੂੰ ਸੋਹਣੇ ਢੰਗ ਨਾਲ ਵਿਉਂਤੋ, ਜਿਉ। ਚਲੋ ਦੁਖੀ ਹੁੰਦੀਆਂ, ਕਦੇ ਮਨ ਭਰਦਾ ਵੀ ਔਰਤਾਂ ਦਾ ਹੈ ਨਾ ਕਿ ਉਹ ਅਗਲਾ ਕਹਿੰਦਾ ਵੀ ਇਹ ਇਸ ਤਰ੍ਹਾਂ ਕਿਵੇਂ ਹੋਇਆ, ਪਰ ਇਸ ਚੀਜ਼ ਨੂੰ ਜਿੰਨੀ ਲੰਮੀ ਖਿੱਚਾਂਗੇ ਉਨੀ ਆਪਣੇ ਆਪ ਨੂੰ ਪਰੇਸ਼ਾਨ ਕਰਾਂਗੇ। ਸੋ ਇਹ ਮੈਨੂੰ ਲੱਗਦਾ ਕਿ ਮੈਂ ਥੋੜ੍ਹਾ ਜਿਹਾ ਤੁਹਾਨੂੰ ਇਸ ਗੱਲ ਨੂੰ ਸਮਝਾਉਣ ਦੇ ਵਿੱਚ ਮੈਨੂੰ ਲੱਗਦਾ ਮੈਂ ਕਾਮਯਾਬ ਰਹੀ ਹਾਂ। ਜੇ ਤੁਸੀਂ ਸਮਝ ਗਏ ਤਾਂ ਆਪਦੇ ਮਤਲਬ ਇੱਥੇ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਹਾਂ, ਉਹ ਗੱਲਾਂ ਹੋਰ ਹੁੰਦੀਆਂ ਨੇ ਜਿੱਥੇ ਆਪਾਂ ਕਹਿ ਦਿੰਦੇ ਹਾਂ ਕਿ ਸਹੀ ਜੋੜ ਨਹੀਂ ਸੀ ਮਿਲਿਆ, ਸਹੀ ਰਿਸ਼ਤਾ ਨਹੀਂ ਸੀ ਜੁੜਿਆ, ਸੋ ਇਸ ਕਰਕੇ ਔਰਤ ਜਾਂ ਮਰਦ ਫਿਸਲ ਗਏ, ਇਹ ਉਹ ਹੈ ਨਾ, ਚਲੋ ਉਹ ਵੀ। ਪਰ ਮੈਂ ਤਾਂ ਹੁਣ ਕਹਿਣੀ ਹੁੰਦੀ ਹਾਂ ਕਿ ਸਾਡੇ ਸਮਾਜ ਨੂੰ ਨਾ ਅਜੇ ਤੱਕ ਵਿਆਹ ਨਾਂ ਦੀ ਸੰਸਥਾ ਦਾ ਨੂੰ ਸਮਝ ਹੀ ਨਹੀਂ ਆਈ ਉਹਨਾਂ ਨੂੰ ਕਿ ਇਹ ਕੀ ਹੈ, ਵੀ ਵਿਆਹ ਬਸ ਕਰਾ ਲਏ ਜਾਂਦੇ ਆ, ਕਿਉਂ ਕਰਾਏ ਜਾਂਦੇ ਆ, ਇਹਦੇ ਨਾਲ ਜੁੜੀਆਂ ਜ਼ਿੰਮੇਵਾਰੀਆਂ ਕੀ ਹੈ, ਇਹਨੂੰ ਕਿਵੇਂ ਨਿਭਾਇਆ ਜਾਂਦਾ ਹੈ, ਉਹ ਚੀਜ਼ਾਂ ਵੱਲ ਸਾਡਾ ਧਿਆਨ ਨਹੀਂ। ਹਜੇ ਸਾਡਾ ਸਮਾਜ ਸਿਰਫ ਔਰਤਾਂ 'ਤੇ ਪ੍ਰੈਸ਼ਰ ਪਾਉਂਦਾ ਕਿ ਉੱਥੇ ਐਡਜਸਟ ਕਰਨਾ, ਉੱਥੇ ਹਰ ਗੱਲ ਉਹਨਾਂ ਮੁਤਾਬਕ ਕਰਨੀ ਆ, ਉਹਨਾਂ ਦੀ ਸੁਣਨੀ ਆ। ਬੇਸ਼ੱਕ ਤੁਸੀਂ ਉਹਨਾਂ ਤੋਂ ਜ਼ਿਆਦਾ ਸਿਆਣੇ ਹੋਵੋ, ਜ਼ਿਆਦਾ ਸਮਝਦਾਰ ਹੋਵੋ, ਜ਼ਿਆਦਾ ਵਧੀਆ ਰਿਸ਼ਤਿਆਂ ਨੂੰ ਅਤੇ ਆਪਦੀ ਆਰਥਿਕ ਜਿਹੜੀ ਵਿਵਸਥਾ ਉਹਨੂੰ ਚਲਾ ਸਕਦੇ ਹੋਵੋ, ਪਰ ਨਹੀਂ। ਸੋ ਇਸ ਕਰਕੇ ਇਹ ਬੜੇ ਵੱਡੇ ਮਸਲੇ ਨੇ, ਇਹਨਾਂ ਦਾ ਇਹਨਾਂ ਦਾ ਕੋਈ ਸਿਰਾ ਹੱਥ ਨਹੀਂ ਆਉਂਦਾ। ਪਰ ਜਿਹਦੇ ਨਾਲ ਵੀ ਇੱਦਾਂ ਦੀ ਸਮੱਸਿਆ ਆਉਂਦੀ ਆ, ਜਿਹਨੂੰ ਵੀ ਪੇਸ਼ ਆਉਂਦੀ ਆ, ਤਾਂ ਘੱਟੋ ਘੱਟ ਉਹਨੂੰ ਆਪਣੇ ਹੱਲ ਲੱਭਣੇ ਚਾਹੀਦੇ ਆ। ਇਹ ਇਹੋ ਜਿਹੀ ਚੀਜ਼ ਹੈ, ਇਹਦੇ 'ਚ ਤੁਹਾਨੂੰ ਕੋਈ ਬੰਦਾ ਨਹੀਂ ਸਲਾਹ ਦੇ ਸਕਦਾ। ਦੂਸਰਾ ਬੰਦਾ, ਕਿਸੇ ਨੂੰ ਕਹੋਗੇ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ, ਕੋਈ ਕਹੂਗਾ ਤੂੰ ਵੀ ਇੱਦਾਂ ਹੀ ਕਰ, ਕੋਈ ਕਹੂਗਾ ਦਫਾ ਕਰ, ਛੱਡ ਦੇ, ਕੋਈ ਕਹੂਗਾ ਇਹਨਾਂ ਨੂੰ ਤੂੰ ਆਓ ਕਰਾ, ਇਹ ਕਰ, ਇਹਨਾਂ ਦੇ ਸ਼ਿਕਾਇਤ ਕਰ, ਇਹ ਕਰ, ਇਹ ਕਰ। ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਤੁਹਾਡਾ ਪਰਿਵਾਰ ਹੈ, ਤੁਹਾਡਾ ਘਰ ਹੈ, ਤੁਹਾਨੂੰ ਪਤਾ ਕਿ ਤੁਹਾਡੀ ਜ਼ਿੰਦਗੀ ਅੱਗੇ ਕਿਸ ਤਰ੍ਹਾਂ ਤੁਸੀਂ ਗੁਜ਼ਾਰਨੀ ਆ। ਤੁਸੀਂ ਸੈਪਰੇਟ ਹੋਣਾ, ਤੁਸੀਂ ਆਪਦੇ ਬੱਚਿਆਂ ਨੂੰ ਇਸੇ ਪਰਿਵਾਰ 'ਚ ਰੱਖਣਾ, ਤੁਸੀਂ ਆਪਦੇ ਬੱਚਿਆਂ ਨੂੰ ਰੋਲਣਾ ਜੇ ਤੁਸੀਂ ਬੱਚੇ ਵੀ ਹੈਗੇ ਨੇ ਤੁਹਾਡੇ, ਜਾਂ ਤੁਸੀਂ ਸੋਹਣੇ ਤਰੀਕੇ ਆਪਦਾ ਵਨ ਸਾਈਡਡ ਵੀ ਉਹਨੂੰ ਇੱਕ ਛੋਟਾ ਜਿਹਾ ਹਿੱਸਾ ਸਮਝੋ ਉਸ ਘਟਨਾ ਨੂੰ ਆਪਦੀ ਜ਼ਿੰਦਗੀ ਦਾ, ਉਹਨੂੰ ਪੂਰੀ ਜ਼ਿੰਦਗੀ 'ਤੇ ਅਸਰ ਨਾ ਹੋਣ ਦਿਓ ਉਹਦਾ। ਉਹਨੂੰ ਕਹੋ ਕੋਈ ਗੱਲ ਨਹੀਂ, ਇਹਦਾ ਥੋੜ੍ਹੀ ਦੇਰ ਦਿਮਾਗ ਖਰਾਬ ਹੋਇਆ, ਚਲੋ ਇਹਨੂੰ ਵੇਖ ਲੈਣ ਦਿਓ। ਕੋਈ ਵੀ ਚੀਜ਼ ਹੈ ਨਾ, ਉਹ ਵਾਪਸ ਪਰਤ ਕੇ ਆਉਂਦੀ ਆ। ਬਹੁਤ ਸਾਰਾ ਇਸ ਤਰ੍ਹਾਂ ਦਾ ਹੁੰਦਾ ਕਿ ਜਦੋਂ ਆ ਲੱਗਦਾ ਨਾ ਕਿ ਉਹ ਰਿਸ਼ਤੇ ਹੁਣ ਭਾਰੂ ਹੋ ਰਹੇ ਨੇ, ਉਹ ਕਾਬਜ ਹੋਣਾ ਚਾਹੁੰਦੇ ਨੇ, ਤੇ ਬੰਦਾ ਜਾਂ ਔਰਤ ਫਿਰ ਉਹ ਪਰੇਸ਼ਾਨੀ 'ਚ ਪੈ ਜਾਂਦੇ ਨੇ।
ਕਿ ਹੁਣ ਕੀ ਕੀਤਾ ਜਾਵੇ। ਬੜੇ ਵੱਡੇ ਮਸਲੇ ਹੁੰਦੇ ਨੇ ਇਹਨਾਂ ਇਹੋ ਜਿਹੇ ਰਿਸ਼ਤਿਆਂ ਦੇ, ਇਹਦੀਆਂ ਬਹੁਤ ਸਾਰੀਆਂ ਪਰਤਾਂ ਨੇ। ਸੋ ਆਪਾਂ ਇੱਥੇ ਉਹ ਇਹਨਾਂ ਦਾ ਉਹ ਸਾਰਾ ਆਪਾਂ ਡਿਸਕਸ਼ਨ ਨਹੀਂ ਕਰਨੀ। ਮੈਂ ਸਿਰਫ ਉਹਨਾਂ ਦੋਨਾਂ ਭੈਣਾਂ ਦੇ ਨਾਲ ਅੱਜ ਮੈਂ ਇੱਥੇ ਗੱਲ ਕਰ ਰਹੀ ਹਾਂ ਕਿ ਭੈਣੇ, ਕੋਈ ਵੱਡੀ ਗੱਲ ਨਹੀਂ, ਇਹਨੂੰ ਬਹੁਤ ਛੋਟੀ ਕਰਕੇ ਜਾਣੋ, ਅਗਲੇ ਨੂੰ ਇਹ ਮਹਿਸੂਸ ਹੋਣ ਦਿਓ ਕਿ ਇਹਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਆਪਦੇ ਆਪ ਨੂੰ ਸਗੋਂ ਸੋਹਣੀ ਤਰ੍ਹਾਂ ਆਪਦੇ ਆਪ ਨੂੰ ਐਕਟਿਵ ਰੱਖੋ, ਆਪਦੇ ਆਪ ਨੂੰ ਆਪਦੇ ਆਪ ਵੱਲ ਧਿਆਨ ਦਿਓ। ਆਪਦੀਆਂ ਜੇ ਤੁਸੀਂ ਕੁਛ ਜੇ ਪੜ੍ਹੇ ਲਿਖੇ ਹੋ ਤਾਂ ਕੋਈ ਇਸ ਤਰ੍ਹਾਂ ਦਾ ਕੰਮਕਾਰ ਸ਼ੁਰੂ ਕਰੋ, ਕੋਈ ਅੱਛੀਆਂ ਕਿਤਾਬਾਂ ਪੜ੍ਹੋ, ਬੱਚਿਆਂ ਨਾਲ ਸੋਹਣਾ ਸਮਾਂ ਬਿਤਾਓ ਅਤੇ ਖੁਸ਼ ਰਹੋ। ਚੁਗਲੀ ਚੱਪੇ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖੋ। ਆਪਦੇ ਘਰ ਦੀ ਨਿੱਕੀ ਨਿੱਕੀ ਗੱਲ ਜਾਂ ਆਪਦਾ ਦੁੱਖ ਕਿਸੇ ਨਾਲ ਐਵੇਂ ਵਾਰ-ਵਾਰ ਸ਼ੇਅਰ ਕਰਨ ਦੀ ਲੋੜ ਨਹੀਂ, ਕਿਸੇ ਕੋਲ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਆਪਦੀ ਜ਼ਿੰਦਗੀ ਆ, ਇਹਦਾ ਪ੍ਰਸ਼ਨ ਪੱਤਰ ਜਿਹੜਾ ਸਾਨੂੰ ਮਿਲਿਆ ਉਹ ਅਸੀਂ ਆਪ ਹੀ ਹੱਲ ਕਰਨਾ। ਤੋ ਹੱਲ ਇਹੀ ਹੈ ਇਹਦਾ ਕਿ ਤੁਸੀਂ ਇੱਕ ਇਕੱਲੇ ਨਹੀਂ ਹੋ, ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਇਸ ਉਹਦੇ ਚੋਂ ਗੁਜ਼ਰ ਰਹੀਆਂ ਨੇ। ਅਤੇ ਇਸ ਕਰਕੇ ਇਸ ਚੀਜ਼ ਨੂੰ ਨਾ ਇੱਕ ਇਹ ਸਮਝੋ ਵੀ ਉਹ ਹਲਕੇ ਲੋਕ ਹੁੰਦੇ ਆ ਜਿਹੜੇ ਆਪਦੇ ਪਰਿਵਾਰ ਨੂੰ ਜ਼ਿੰਮੇਵਾਰੀ ਨਾਲ ਨਹੀਂ ਨਿਭਾ ਪਾਉਂਦੇ ਅਤੇ ਬਾਹਰ ਐਸੇ ਤਰ੍ਹਾਂ ਹੀ ਐਵੇਂ ਆਪਦੀ ਸ਼ੁਗਲ ਮਸਤੀ ਲਈ ਬਾਹਰ ਵੱਲ ਨੂੰ ਉਹ ਉੱਲਰ ਜਾਂਦੇ ਆ। ਸੋ ਉਹਨਾਂ ਨੂੰ ਬਸ ਉਹਨਾਂ ਵੱਲੋਂ ਨਾ ਪਾਸਾ ਕਰ ਲਓ, ਆਪਦੇ ਆਪ ਨੂੰ ਖੁਸ਼ ਰੱਖੋ, ਵਕਤ ਆਉਣ 'ਤੇ ਸਭ ਸਹੀ ਹੁੰਦਾ। ਜਿੰਨਾ ਚੀਕ ਚਿਹਾੜਾ ਪਾਉਂਗੇ, ਜਿੰਨਾ ਲੜੋਗੇ, ਜਿੰਨਾ ਉਸ ਰਿਸ਼ਤੇ ਨੂੰ ਲੈ ਕੇ ਕਹੋਗੇ, ਉਨਾ ਤੁਸੀਂ ਦੂਰ ਹੀ ਜਾਓਗੇ। ਕੋਸ਼ਿਸ਼ ਕਰੋ ਕਿ ਸਹਿਜਤਾ ਨਾਲ, ਸੰਜਮ ਨਾਲ, ਸਮਝਦਾਰੀ ਨਾਲ ਇਸ ਰਿਸ਼ਤੇ ਦਾ ਹੱਲ ਕਰੋ। ਇਹ ਕੋਈ ਦੁਨੀਆ ਦਾ ਪਹਿਲਾ ਬੰਦਾ ਨਹੀਂ ਆ, ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ, ਕਈਆਂ ਦਾ ਪਤਾ ਲੱਗ ਜਾਂਦਾ, ਕਈ ਪਤਾ ਵੀ ਨਹੀਂ ਲੱਗਣ ਦਿੰਦੇ। ਸਾਰੀ ਉਮਰ ਤੁਹਾਡੇ ਨਾਲ ਵੀ ਵਫਾਦਾਰੀ ਕਰੀ ਜਾਂਦੇ ਆ, ਤੁਹਾਨੂੰ ਇੰਨਾ ਮਤਲਬ ਪਿਆਰ ਨਾਲ ਰੱਖਦੇ ਆ ਅਤੇ ਬਾਹਰ ਦੀ ਦੁਨੀਆ ਦਾ ਉਹਨਾਂ ਨੂੰ ਭਾਫ ਤੱਕ ਨਹੀਂ ਹੁੰਦੀ। ਸੋ ਬੜੇ ਹੀ ਤਰ੍ਹਾਂ ਦੇ ਲੋਕ ਆ, ਬੜੀ ਤਰ੍ਹਾਂ ਦੀ ਦੁਨੀਆ। ਆਪਦੀ ਜ਼ਿੰਦਗੀ ਨੂੰ ਮਾਣਨਾ, ਆਪਦੀ ਜ਼ਿੰਦਗੀ ਨੂੰ ਹੰਢਾਉਣਾ ਸੋਹਣੇ ਤਰੀਕੇ ਨਾਲ, ਬਸ ਇਹੀ ਸਾਡਾ ਫਰਜ਼ ਆ ਅਤੇ ਇਹੀ ਹੋਣਾ ਚਾਹੀਦਾ। ਅਤੇ ਅੱਜ ਇਹੀ ਸੀਗੀਆਂ ਗੱਲਾਂ ਬਾਤਾਂ, ਫਿਰ ਮਿਲਦੇ ਹਾਂ ਜਲਦੀ। ਸਤਿ ਸ਼੍ਰੀ ਅਕਾਲ।